ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਦਾ, ਸਾਰੇ ਕਿਸਾਨ ਭਰਾਵਾਂ ਦਾ। ਅੱਜ ਆਪਣੇ ਕੋਲੇ ਆਇਆ ਜੀ ਚਾਰ ਚਾਰ ਦਾ ਫਿਕਸ ਵਾਲ। ਇਹਦੀ ਜਿਹੜੀ ਰਿਪੇਅਰ ਕਰਨੀ ਆ ਆਪਾਂ ਚੰਗੀ ਤਰ੍ਹਾਂ। ਆਓ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਆਪਾਂ ਕਿਵੇਂ ਜਮਾਂ ਵਧੀਆ ਬਣਾ ਸਕਦੇ ਹਾਂ, ਵੀ ਇਹਦੇ 'ਚ ਪਾਣੀ ਬਿਲਕੁਲ ਓਕੇ ਠੱਲ ਕੇ ਪਾਣੀ ਦੇਵਾਂਗੇ ਆਪਾਂ ਜ਼ਿਮੀਂਦਾਰ ਨੂੰ। ਇਹਨੂੰ ਆਪਾਂ ਖੋਲ੍ਹ ਲੈਣਾ ਜੀ, ਸਾਰੇ ਇਹਦੇ ਨਟ ਖੋਲ੍ਹ ਲੈਣੇ ਆ। ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਵੇਖ ਕਰਾਂਗੇ ਤਿਆਰ ਦੁਬਾਰੇ। ਲਓ ਜੀ, ਆਪਾਂ ਖੋਲ੍ਹ ਲਿਆ, ਪਲੇਟ ਪੱਟ ਲੈਣੀ ਹੈ। ਪਲੇਟ ਪੱਟਣ ਤੋਂ ਬਾਅਦ ਆ ਜੈਨ ਪੱਟ ਲੈਣਾ ਜੀ। ਹੁਣ ਆਪਾਂ ਕੱਢਾਂਗੇ ਵਿਚਲਾ ਕਬਜ਼ਾ। ਇਹਨੂੰ ਕੱਢਣ ਤੋਂ ਬਾਅਦ ਇਹਨੂੰ ਚੈੱਕ ਕਰਾਂਗੇ ਵੀ ਇਹਦੇ 'ਚ ਕੀ ਨੁਕਸ ਆ। ਲਓ ਜੀ, ਪਿੰਨ ਟੁੱਟੀ ਹੋਈ ਹੈ ਇਹਦੀ। ਜਿਹੜੀ ਪਿੰਨ ਆ, ਕਬਜ਼ੇ ਦਾ ਸੁਰਾਖ ਬਿਲਕੁਲ ਸਹੀ ਆ, ਪਿੰਨ ਟੁੱਟੀ ਹੋਈ ਆ। ਹੁਣ ਦੇਖੋ ਜੀ, ਜਿਹੜਾ ਮੇਨ ਪੱਤਾ ਗਾ, ਉਹਦੇ ਜਿਹੜੇ ਆ ਸੁਰਾਖ ਨੇ, ਆਹ ਦੇਖੋ, ਇਹ ਸੁਰਾਖ ਜਿਹੜੇ ਆ ਇਹ ਖੁੱਲ੍ਹੇ ਹੋ ਚੁੱਕੇ ਆ। ਇਹ ਜਿਹੜੇ ਸੁਰਾਖ ਹੈ ਇਹ ਆਪਣੇ ਨਹੀਂ ਸੈੱਟ ਹੋ ਸਕਦੇ, ਕਿਉਂਕਿ ਇਹ ਦੇਗੀ ਹੁੰਦਾ, ਦੇਗੀ ਦਾ ਕੋਈ ਹੱਲ ਨਹੀਂ ਹੁੰਦਾ। ਹੁਣ ਆਪਾਂ ਇਹ ਜਿਹੜਾ ਪੱਤਾ ਹੈ ਇਹ ਨਵਾਂ ਪਾਵਾਂਗੇ, ਇਹ ਬਦਲਣਾ ਪਊਗਾ, ਇਹਨੂੰ ਚੇਂਜ ਕਰਨਾ ਪਊਗਾ ਜੀ, ਅਤੇ ਫਿਰ ਇਹ ਚੱਲੂਗਾ। ਹੁਣ ਦੇਖਦੇ ਹਾਂ ਜੀ, ਵਿੱਚੋਂ ਆਹ ਪਿੰਨ ਜਿਹੜੀ ਟੁੱਟੀ ਹੋਈ ਹੈ ਵਿੱਚੋਂ ਨਿਕਲ ਆਈ ਹੈ, ਟੁੱਟ ਕੇ ਵਿੱਚ ਹੀ ਰਹਿ ਗਈ, ਇਹ ਆਪਾਂ ਕੱਢਤੀ। ਹੁਣ ਦੇਖੋ ਜੀ, ਅੰਦਰੋਂ ਜਿਹੜੀ ਇਹਦੀ ਆਹ ਸੀਟ ਆ ਨਾ, ਇਹ ਪਿੱਤਲ ਦੀ ਹੁੰਦੀ ਹੈ। ਇਹ ਸੀਟ ਆ ਜਿਹੜੀ ਆਪਾਂ ਨੂੰ ਤਿਆਰ ਕਰਨੀ ਪਊਗੀ ਦੁਬਾਰੇ, ਕਿਉਂਕਿ ਫੇਰ ਹੀ ਨਵਾਂ ਸਮਾਨ ਪਾ ਕੇ, ਪੱਤਾ ਪਾ ਕੇ ਫੇਰ ਹੀ ਵਿੱਚ ਪਾਣੀ ਖੜੂਗਾ ਇਹਦੇ। ਆਓ ਜੀ, ਹੁਣ ਦੇਖਦੇ ਹਾਂ ਆਪਾਂ ਕਿਵੇਂ ਤਿਆਰ ਕਰਨਾ। ਆਪਾਂ ਇੱਕ ਜਿਹੜਾ ਸੀਟ ਨੂੰ ਤਿਆਰ ਕਰਨ ਵਾਸਤੇ ਆਪਾਂ ਕੁਛ ਜੁਗਾੜ ਕੀਤਾ, ਜੁਗਾੜ ਤਿਆਰ ਕਰਿਆ ਹੋਇਆ, ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਕਿਵੇਂ ਇਹਨੂੰ ਸੀਟ ਨੂੰ ਸੈੱਟ ਕਰਾਂਗੇ। ਇੱਕ ਜੀ ਆਪਾਂ ਆਹ ਪੰਜ ਇੰਚੀ ਕਟਰ ਲੈ ਲੈਣਾ ਜੀ, ਜਿਹੜਾ ਲੋਹਾ ਕੱਟਣ ਵਾਲਾ ਕਟਰ ਹੁੰਦਾ, ਉਹ ਕਟਰ ਲੈ ਲੈਣਾ ਇੱਕ। ਉਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਪਾ ਲੈਣਾ ਹੈਗਾ। ਥੋੜ੍ਹਾ ਜਿਹਾ ਟਾਈਟ ਭੀੜਾ, ਇਹਨੂੰ ਆਪਾਂ ਠੋਕ ਕੇ ਅੰਦਰ ਪਾ ਲਾਂਗੇ। ਇਹਨੂੰ ਪਾਉਣ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਵੀ ਅੱਗੇ ਆਪਾਂ ਕੀ ਕਰਨਾ। ਲਓ ਜੀ, ਕਟਰ ਆਪਣਾ ਅੰਦਰ ਪੈ ਗਿਆ, ਕਟਰ ਪੂਰਾ ਪੂਰਾ ਜਿਹੜਾ ਉੱਤੇ ਆ ਰਿਹਾ ਆਪਣੀ ਸੀਟ ਦੇ। ਹੁਣ ਆਪਣੇ ਕੋਲੇ ਜੀ ਇੱਕ ਚਾਰ ਸੂਤ ਦਾ ਨਟ ਹੈ, ਬਾਰਾਂ ਇੰਚੀ ਲੰਮਾ। ਇਹਦੀ ਆਪਾਂ ਟੋਪੀ ਕੱਟੀ ਹੋਈ ਹੈ, ਥੱਲੇ ਦੋ ਢਿੰਮਰੀਆਂ, ਦੋ ਵਾਸ਼ਲਾਂ ਲਾਈਆਂ ਹੋਈਆਂ ਨੇ। ਇਹਨੂੰ ਆਪਾਂ ਇਹਦੇ ਵਿੱਚ ਨਟ ਖੋਲ੍ਹ ਲੈਣਾ, ਵਾਸ਼ਲ ਕੱਢ ਲੈਣੀ ਹੈ। ਵਾਸ਼ਲ ਕੱਢ ਕੇ ਹੁਣ ਆਪਾਂ ਜਿਹੜਾ ਕਟਰ ਹੈ ਉਹਦੇ ਵਿੱਚ ਇਹਨੂੰ ਪਾ ਲੈਣਾ ਹੈਗਾ। ਉਹਦੇ ਵਿੱਚ ਕਿਵੇਂ ਆ ਵੇਖੋ ਜੀ, ਇਹ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਫਿੱਟ ਕਰ ਲੈਣਾ ਇਹਨੂੰ। ਥੱਲੇ ਵਾਸ਼ਲ ਲਾ ਕੇ ਢਿੰਬਰੀ ਲਗਾ ਲੈਣੀ ਹੈ ਅਤੇ ਚੰਗੀ ਤਰ੍ਹਾਂ ਇਹਨੂੰ ਸੈਂਟਰ 'ਚ ਕਰਕੇ ਕੱਸ ਲੈਣਾ ਗਾ। ਆਹ ਵੇਖੋ, ਆਹ ਲਓ, ਇਸ ਤਰ੍ਹਾਂ ਕੱਸ ਲੈਣਾ ਜੀ। ਇਸ ਤੋਂ ਬਾਅਦ ਆਪਾਂ ਇਹਨੂੰ ਉੱਪਰੋਂ ਹੁਣ ਇਹਨੂੰ ਘੁਮਾਵਾਂਗੇ, ਫਿਰ ਇਹਦੀ ਸੀਟ ਬਣੂਗੀ।
ਉਰੇ ਆਈ।
ਲਓ ਜੀ, ਆਹ ਹੋ ਗਈ ਸੈਟਿੰਗ ਸਾਰੀ। ਹੁਣ ਆਪਣੇ ਕੋਲੇ ਆ ਗਈ ਹੈ ਜੀ ਡਰਿਲ। ਆਪਾਂ ਡਰਿਲ ਨੂੰ ਖੋਲ੍ਹ ਲੈਣਾ, ਖੋਲ੍ਹ ਕੇ ਅੱਗੋਂ ਇਹਦੀ ਜਿਹੜੀ ਚੁੱਕ ਹੈ ਉਹ ਚੰਗੀ ਤਰ੍ਹਾਂ ਢਿੱਲੀ ਕਰ ਲੈਣੀ ਹੈ। ਇਹਦੇ ਵਿੱਚ ਹੁਣ ਆਪਾਂ ਇਹਨੂੰ ਉੱਪਰ ਰੱਖ ਕੇ, ਡਰਿਲ ਨੂੰ ਉੱਪਰ ਰੱਖ ਕੇ ਇਹਦੇ, ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕੱਸ ਲੈਣਾ, ਜਿਵੇਂ ਆਪਾਂ ਵਰਮਾ ਟਾਈਟ ਕਰਦੇ ਹਾਂ। ਟਾਈਟ ਕਰਨ ਤੋਂ ਬਾਅਦ ਆਪਾਂ ਇਹਨੂੰ ਉੱਪਰ ਹਲਕਾ ਜਿਹੀ ਹਲਕੀ ਜਿਹੀ ਦਾਬ ਦੇ ਕੇ ਹੀ ਚਲਾਉਣਾ, ਜ਼ਿਆਦਾ ਦਾਬ ਦੇਣ ਨਾਲ ਕਟਰ ਟੁੱਟ ਜਾਂਦਾ। ਹਲਕੀ ਜਿਹੀ ਦਾਬ ਦੇ ਕੇ ਹੀ ਚਲਾਉਣਾ ਇਹਨੂੰ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਆਹ ਦੇਖੋ, ਹੁਣ ਆਪਣੀ ਜਿਹੜੀ ਸੀਟ ਆ ਉਹ ਵੇਖੋ ਜੀ, ਇਹ ਸੀਟ ਵਧੀਆ ਤਿਆਰ ਹੋ ਗਈ, ਸਾਫ਼ ਹੋ ਗਈ ਬਿਲਕੁਲ, ਫੇਸ ਲੱਗ ਚੁੱਕਿਆ ਸੀਟ ਦਾ। ਹੁਣ ਤੁਸੀਂ ਦੇਖੋ ਵੀ ਵਧੀਆ, ਹੁਣ ਕੋਈ ਦਿੱਕਤ ਨਹੀਂ ਆਊਗੀ। ਸਾਰੀ ਮੈਲ ਜੰਗਾਲ ਜਿਹੜੀ ਆ ਉੱਤੇ ਲਹਿ ਗਈ ਆ, ਸੀਟ ਆਪਣੀ ਬਿਲਕੁਲ ਓਕੇ ਹੈ। ਹੁਣ ਆਪਾਂ ਲਿਆ ਜੀ ਨਵਾਂ ਕਬਜ਼ਾ ਸਾਰਾ ਸੈੱਟ, ਹੁਣ ਆਪਾਂ ਇਹਦੀ ਕਰਾਂਗੇ ਫਿਟਿੰਗ। ਹੁਣ ਤੁਸੀਂ ਦੇਖ ਸਕਦੇ ਹੋ ਨਵਾਂ ਕਬਜ਼ਾ ਪਾਵਾਂਗੇ। ਇਹਨੂੰ ਆਪਾਂ ਖੋਲ੍ਹ ਕੇ ਵਿੱਚ ਨਵਾਂ ਪੱਤਾ ਕੱਸ ਲਿਆ ਜੀ। ਨਵਾਂ ਪੱਤਾ ਕੱਸਣ ਦੇ ਬਾਅਦ ਜਿਹੜੀ ਇਹਦੀ ਸੈਟਿੰਗ ਆ ਉਹ ਕਰਕੇ, ਜਿੱਥੇ ਮਾੜਾ ਮੋਟਾ ਗ੍ਰਾਈਂਡਰ ਲੱਗਦਾ ਸੀ ਲਾ ਕੇ, ਆ ਵੈਲਡਿੰਗ ਸ਼ੈਲਡਿੰਗ ਲਾ ਕੇ, ਹੁਣ ਆਪਾਂ ਇਹਨੂੰ ਕਰਾਂਗੇ ਇਹਦੀ ਫਿਟਿੰਗ। ਫਿਟਿੰਗ ਕਰਨ ਤੋਂ ਬਾਅਦ ਨਟ ਵਗੈਰਾ ਆਪਾਂ ਚੰਗੀ ਤਰ੍ਹਾਂ ਕੱਸ ਲੈਣੇ ਆ। ਨਵਾਂ ਜੈਨ ਪਾਤਾ ਜੀ। ਨਵਾਂ ਜੈਨ ਪਾਉਣ ਦੇ ਬਾਅਦ ਹੁਣ ਆਪਾਂ ਚੈੱਕ ਕਰਕੇ ਟਿਕਾਣੇ 'ਤੇ ਕਰਕੇ ਆਪਣੇ ਕਬਜ਼ੇ ਨੂੰ ਜਿਹੜਾ ਸੈੱਟ ਕਰਕੇ ਕੱਸ ਦੇਣਾ। ਆਹ ਦੇਖੋ ਜੀ, ਪਾਣੀ ਖੜ੍ਹ ਗਿਆ, ਜ਼ੀਰੋ ਪਰਸੈਂਟ ਲੀਕਿੰਗ ਹੈ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹੋ ਜਿਹੀਆਂ ਵੀਡੀਓ ਜਾਣਕਾਰੀਆਂ ਆਉਂਦੀਆਂ ਰਹਿੰਦੀਆਂ ਨੇ।